ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਜੀ ਕੱਟ ਪੀਸ। ਹਾਂਜੀ, ਕੱਟ ਪੀਸ ਤੁਹਾਨੂੰ ਦੱਸ ਦਈਏ, ਰਸੀਆ ਬ੍ਰਾਂਡ ਦੇ ਆਏ ਜੀ ਆਪਣੇ ਕੋਲ। ਸ਼ਿਮਰ ਪਸ਼ਮੀਨਾ ਕੱਪੜਾ ਰਹੂ ਹੈ ਜੀ, ਸ਼ਿਮਰ ਪਸ਼ਮੀਨਾ ਕੱਪੜਾ ਰਹੂ ਹੈ ਜੀ ਕੱਟ ਪੀਸਾਂ ਦਾ। ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਿਓ, ਇਸ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿਸ ਤਰ੍ਹਾਂ ਦਾ ਕੱਪੜਾ ਹੈ ਕੱਟ ਪੀਸਾਂ ਦੇ ਵਿੱਚ, ਕੀ ਰੇਟ ਹੈ ਕੱਪੜਿਆਂ ਦਾ ਜੀ। ਅੱਜ ਤੁਹਾਨੂੰ ਸ਼ਿਮਰ ਪਸ਼ਮੀਨੇ ਤੋਂ ਇਲਾਵਾ ਜੀ ਕੁਝ ਆਫਰਾਂ ਦੇਵਾਂਗੇ ਜੀ। ਇੱਕ ਆਪਣੇ ਕੋਲ ਮੈਰੀਗੋਲਡ ਦੇ ਕੱਟ ਪੀਸ ਆਏ ਜੀ, ਉਹ ਵੀ ਤੁਹਾਨੂੰ ਸ਼ੋਅ ਕਰਾਂਗੇ। ਪਲੱਸ ਆਪਣੇ ਕੋਲ 300 ਵਾਲੇ ਸੂਟਾਂ ਦੇ ਜੋ ਆਫਰ ਹੁੰਦੀ ਹੈ ਜੀ, 300 ਵਾਲੇ ਸੂਟ ਵੀ ਆਪਣੇ ਕੋਲ ਕਾਫੀ ਕੁਆਂਟਿਟੀ ਦੇ ਵਿੱਚ ਆ ਚੁੱਕੇ ਜੀ ਮਾਲ ਅੱਜ। ਅਤੇ ਤੁਹਾਨੂੰ ਕੱਪੜਾ ਦੱਸਾਂਗੇ ਕਿਸ ਤਰ੍ਹਾਂ ਦਾ ਕੱਪੜਾ ਰਹਿੰਦਾ 300 ਵਾਲੇ ਸੂਟਸ ਦਾ, ਕਿੰਨੇ ਮੀਟਰ ਕੱਪੜਾ ਹੁੰਦਾ ਹੈ, ਸਾਰਾ ਕੁਛ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ ਜਾਣਕਾਰੀ। ਅਤੇ ਜੋ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ। KAKA CLOTH House ਦੀ ਸ਼ੋਪ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਸਥਿਤ ਹੈ। ਬੱਸ ਸਟੈਂਡ ਤੋਂ ਜੀ ਪੀਰਖਾਨੇ ਦੇ ਕੋਲ ਅੰਗਰੇਜ਼ ਮਿੱਤਲ ਵਾਲੀ ਗਲੀ ਹੈ ਅਤੇ ਇਸ ਗਲੀ ਦੇ ਵਿੱਚ ਆਪਣੀ ਸ਼ੋਪ ਹੈ ਜੀ, KAKA CLOTH House ਜੀ। 94641 96298 ਇੱਕ ਨੰਬਰ ਤੁਹਾਨੂੰ ਦੱਸ ਰਹੇ ਹਾਂ ਜੀ, ਇਸ 'ਤੇ ਤੁਸੀਂ ਕਾਲ ਕਰਕੇ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ। ਹਾਂਜੀ, ਅਤੇ ਹੁਣ ਤੁਹਾਨੂੰ ਸ਼ੋਅ ਕਰਦੇ ਹਾਂ ਜੀ ਸ਼ਿਮਰ ਪਸ਼ਮੀਨਾ ਜੋ ਆਇਆ ਜੀ ਕੱਟ ਪੀਸ, ਇੱਕ ਗੱਠ ਆਈ ਹੈ ਜੀ ਸ਼ਿਮਰ ਪਸ਼ਮੀਨੇ ਦੀ। 150 ਰੁਪਏ ਮੀਟਰ ਰੇਟ ਰਹਿਣਾ ਜੀ। ਜੋ ਛੋਟੇ ਪਨੇ ਦੇ ਪੀਸਸ ਹੋਣਗੇ ਜੀ 150 ਰੁਪਏ ਮੀਟਰ, ਵੱਡੇ ਪਨੇ ਦੇ ਪੀਸਸ ਹੋਣਗੇ ਜੀ 200 ਰੁਪਏ ਮੀਟਰ। ਛੋਟੇ ਪਨੇ ਦੇ 150 ਰੁਪਏ, ਵੱਡੇ ਪਨੇ ਦੇ 200 ਰੁਪਏ ਮੀਟਰ ਰੇਟ ਰਹਿਣੇ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ ਕੱਟ ਪੀਸ ਸ਼ਿਮਰ ਪਸ਼ਮੀਨੇ ਦੀ ਜੀ। ਰਸੀਆ ਬ੍ਰਾਂਡ ਰਹੂਗਾ ਜੀ। ਬ੍ਰਾਂਡ ਆਪਣੇ ਕੋਲ ਰਸੀਆ ਦੀ ਕੱਟ ਪੀਸ ਆ ਰਿਹਾ ਹੈ, ਕਿਉਂਕਿ ਇਸ ਬ੍ਰਾਂਡ ਦਾ ਕੋਈ ਕੰਪਲੇਂਟ ਨਹੀਂ ਹੈਗੀ ਜੀ ਕਿਸੇ ਪ੍ਰਕਾਰ ਦੀ, ਅਤੇ ਬਹੁਤ ਹੀ ਵਧੀਆ ਫੈਬਰਿਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਉਹ ਮਾਲ ਓਪਨ ਕਰ ਦਿੱਤਾ ਜੀ ਲਟਕਿਆਂ ਨੇ। ਸ਼ਿਮਰ ਪਸ਼ਮੀਨੇ ਦੇ ਬਹੁਤ ਹੀ ਵਧੀਆ ਡਿਜ਼ਾਇਨਿੰਗ ਦੇ ਵਿੱਚ ਮਾਲ ਆ ਚੁੱਕਿਆ ਜੀ ਆਪਣੇ ਕੋਲ। ਅਤੇ ਤੁਸੀਂ ਜੇ ਵੱਡੇ ਪਨੇ ਦੇ ਪੀਸ ਹੋਏ ਜੀ, ਪੂਰਾ ਸੂਟ 700 ਰੁਪਏ ਦਾ ਬਣਨਾ ਜੀ। 3.5 ਮੀਟਰ ਦਾ ਸੂਟ ਬਣਨਾ ਜੀ 700 ਰੁਪਏ ਦੇ ਵਿੱਚ ਜੀ। ਤੁਸੀਂ ਦੇਖ ਲਓ, ਮੋਸਟਲੀ ਡਾਰਕ ਕਲਰ ਹੈ, ਮੈਚਿੰਗ ਵੀ ਅਵੇਲੇਬਲ ਹੈ ਇਹਨਾਂ ਦੀ। ਕੱਲ੍ਹ ਸਵੇਰੇ 10:30 ਵਜੇ ਓਪਨ ਕੀਤੇ ਜਾਣਗੇ ਇਹ ਕੱਟ ਪੀਸ ਜੀ। 10:30 ਵਜੇ ਸਵੇਰੇ ਸ਼ਿਮਰ ਪਸ਼ਮੀਨੇ ਦੇ ਕੱਟ ਪੀਸ ਓਪਨ ਕੀਤੇ ਜਾਣਗੇ। ਦਿਨ ਰਹੂਗਾ ਜੀ ਬੁੱਧਵਾਰ, ਤਾਰੀਖ ਰਹੂਗੀ 27 ਨਵੰਬਰ। 27 ਨਵੰਬਰ ਨੂੰ ਦਿਨ ਬੁੱਧਵਾਰ ਨੂੰ ਸਵੇਰੇ 10:30 ਵਜੇ ਕੱਟ ਪੀਸ ਓਪਨ ਕਰਾਂਗੇ। ਇੱਕ ਪਾਰਸਲ ਹੈ ਸ਼ਿਮਰ ਪਸ਼ਮੀਨੇ ਦੇ ਕੱਟ ਪੀਸਾਂ ਦਾ। ਛੋਟੇ ਪਨੇ ਦੇ ਕੱਟ ਪੀਸਾਂ ਦਾ ਰੇਟ ਰਹਿਣਾ 150 ਰੁਪਏ ਮੀਟਰ, ਵੱਡੇ ਪਨੇ ਦੇ ਕੱਟ ਪੀਸਾਂ ਦਾ ਰੇਟ ਰਹਿਣਾ 200 ਰੁਪਏ ਮੀਟਰ। ਇਹ ਸੀ ਸ਼ਿਮਰ ਪਸ਼ਮੀਨੇ ਦੇ ਜੋ ਡਿਜ਼ਾਈਨ ਆਏ ਜੀ, ਤੁਹਾਨੂੰ ਸ਼ੋਅ ਕੀਤੇ ਆ। ਇਸ ਤੋਂ ਇਲਾਵਾ ਜੀ ਆਪਣੇ ਕੋਲ ਜੋ 300 ਵਾਲੇ ਸੂਟ ਹੈ ਜੀ, ਇਹਨਾਂ ਦਾ ਕੱਪੜਾ 5 ਮੀਟਰ ਤੋਂ ਉੱਤੇ ਦਾ ਰਹਿਣਾ ਜੀ, 5 ਮੀਟਰ, 5.5, 6 ਮੀਟਰ। ਆਹ ਤੁਸੀਂ ਕੱਪੜਾ ਦੇਖ ਸਕਦੇ ਹੋ ਜੀ, ਵਿੱਚ ਹੀ ਬਰਬਰੀ, ਵਿੱਚ ਹੀ ਕ੍ਰਸ਼, ਹਰ ਤਰ੍ਹਾਂ ਦੇ ਇਹ ਕੱਪੜੇ ਮਿਕਸ ਹੁੰਦੇ ਆ ਜੀ। ਪੂਰਾ ਸੂਟ ਜੀ 5 ਮੀਟਰ ਤੋਂ ਉੱਤੇ ਦਾ ਸੂਟ ਹੋਊਗਾ, 5, 5.5, 6, 6.5, 5 ਮੀਟਰ ਤੋਂ ਲੈ ਕੇ 6.5 ਮੀਟਰ ਤੱਕ ਤੇ ਨਵਾਂ ਸਟਾਕ ਅੱਜ ਓਪਨ ਕੀਤਾ ਜੀ, ਨਵਾਂ ਪਾਰਸਲ ਆਇਆ ਸੀ ਜੀ। ਆਹ ਦੇਖ ਸਕਦੇ ਹੋ ਜੀ, 100 ਸੂਟਾਂ ਦਾ ਇਹ ਪਾਰਸਲ ਹੈ ਜੀ। ਸਾਰੇ 100 ਸੂਟ ਹੈ ਜੀ ਇਹ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਇਹਨਾਂ ਦਾ ਰੇਟ ਰਹਿਣਾ ਜੀ 300 ਰੁਪਏ, ਸਿਰਫ 300 ਰੁਪਏ ਦਾ ਸੂਟ ਜੀ। ਇਹ ਵੀ ਕੱਲ੍ਹ ਨਾਲ ਓਪਨ ਕੀਤਾ ਜਾਊਗਾ ਸ਼ਿਮਰ ਪਸ਼ਮੀਨੇ ਦੇ ਕੱਟ ਪੀਸਾਂ ਦੇ ਨਾਲ। ਇਸ ਤੋਂ ਇਲਾਵਾ ਜੋ ਇਸ ਤੋਂ ਵੀ ਬੈਸਟ ਸਟੱਫ ਹੈ ਜੀ, ਜੋ ਆਇਆ ਜੀ ਆਪਣੇ ਕੋਲ ਜੀ, ਉਹ ਹੈਗਾ ਜੀ ਮੈਰੀਗੋਲਡ। ਮੈਰੀਗੋਲਡ, ਹਾਂਜੀ, ਓਪਨ ਕਰ ਦਿਓ ਜੀ। ਮੈਰੀਗੋਲਡ ਦੇ ਜੋ ਕੱਟ ਪੀਸ ਹੈ ਜੀ, 2-2 ਮੀਟਰ ਦੀ ਕੱਟ ਰਹਿਣੀ ਹੈ ਜੀ ਮੈਰੀਗੋਲਡ ਦੇ ਕੱਟ ਪੀਸਾਂ ਦੀ। 2 ਮੀਟਰ ਦੀ ਕੱਟ ਮੈਰੀਗੋਲਡ ਦੇ ਕੱਟ ਪੀਸਾਂ ਦੀ ਰਹਿਣੀ ਹੈ। ਤੁਸੀਂ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਇਹਦੇ ਨਾਲ ਇਹ ਇਸ ਦੀ ਇੱਕ ਕੁਆਲਿਟੀ ਹੈ, ਇਸ ਦੇ ਤੁਹਾਨੂੰ ਇੱਕ ਨਾਲ ਦੇ ਤਿੰਨ ਤਿੰਨ ਪੀਸ ਮਿਲ ਜਾਣਗੇ ਜੀ। ਸਾਰੇ ਜੋ ਡਿਜ਼ਾਈਨ ਅਸੀਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਜੀ, ਇੱਕ ਨਾਲ ਦੇ ਤਿੰਨ ਤਿੰਨ ਪੀਸ ਮਿਲ ਜਾਣਗੇ। ਮੈਰੀਗੋਲਡ ਨਾਂ ਦਾ ਕੱਪੜਾ ਹੈ ਜੀ, ਬਹੁਤ ਹੀ ਫਾਈਨ ਕੱਪੜਾ ਹੈ ਜੀ। ਬਹੁਤ ਹੀ ਚੰਗੇ ਘਰ ਦਾ ਇਹ ਮਾਲ ਹੈ ਜੀ, ਬਹੁਤ ਹੀ ਚੰਗੇ ਘਰ ਦਾ ਇਹ ਮਾਲ ਹੈ ਤੇ ਬਹੁਤ ਹੀ ਫਾਈਨ ਕੱਪੜਾ ਹੈ। ਤੇ ਰੇਟ ਰਹਿਣਾ ਜੀ 150 ਰੁਪਏ ਮੀਟਰ। ਇੱਕ ਪੀਸ ਤੁਹਾਨੂੰ 2 ਮੀਟਰ ਦਾ 300 ਰੁਪਏ ਦਾ ਪੈਣਾ ਜੀ। ਮਤਲਬ ਤੁਸੀਂ ਤਿੰਨ ਪੀਸ ਲੈ ਕੇ, 2-2 ਮੀਟਰ ਦੇ ਤਿੰਨ ਪੀਸ ਲੈ ਕੇ 900 ਰੁਪਏ ਦੇ ਵਿੱਚ ਆਪਣਾ ਬਹੁਤ ਵਧੀਆ ਸੂਟ ਰੈਡੀ ਕਰ ਸਕਦੇ ਹੋ 6 ਮੀਟਰ ਕੱਪੜੇ ਦੇ ਨਾਲ ਜੀ। 6 ਮੀਟਰ ਕੱਪੜੇ ਦੇ ਨਾਲ ਜੇ ਕੋਈ ਜਿਨ੍ਹਾਂ ਦਾ ਘੇਰਾ 19 ਆਉਂਦਾ ਜੀ, 18 ਆਉਂਦਾ ਹੈ, ਉਹ ਇੱਕ ਪੀਸ ਦੇ ਰਾਹੀਂ ਆਪਣੀ ਕੁੜਤੀ ਬਣਾ ਸਕਦੇ ਆ ਜੀ 300 ਰੁਪਏ ਦੇ ਵਿੱਚ। ਮੈਰੀਗੋਲਡ ਨਾਂ ਦਾ ਕੱਪੜਾ ਰਹਿਣਾ ਜੀ ਇਹ। ਤੁਸੀਂ ਡਿਜ਼ਾਈਨ ਚੈੱਕ ਕਰ ਲਓ ਜੀ, ਕੱਪੜਾ ਤੁਸੀਂ ਆ ਕੇ ਸ਼ੋਪ 'ਤੇ ਦੇਖੋ ਜੀ, ਇੰਨਾ ਵਧੀਆ ਕੱਪੜਾ ਜੀ ਤੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ। ਤੁਸੀਂ ਆਹ ਦੇਖ ਚੈੱਕ ਕਰ ਸਕਦੇ ਹੋ ਜੀ, ਲਟਕਾ ਤੁਹਾਨੂੰ ਦਿਖਾਈ ਰਿਹਾ ਸਾਰੇ ਡਿਜ਼ਾਈਨ। ਮੈਰੀਗੋਲਡ ਨਾਂ ਦਾ ਕੱਪੜਾ, ਸਾਰੇ ਪੀਸਾਂ ਦੀ ਕੱਟ ਰਹਿਣੀ ਹੈ 2 ਮੀਟਰ। ਇੱਕ ਨਾਲ ਦੇ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ ਤੇ ਤੁਸੀਂ 900 ਰੁਪਏ ਦੇ ਵਿੱਚ ਮੈਰੀਗੋਲਡ ਦਾ ਕੱਪੜਾ ਬਣਾ ਸਕਦੇ ਹੋ। ਮੋਸਟਲੀ ਇਹ ਥਾਨਾਂ ਦੇ ਵਿੱਚੋਂ 1500-1600 ਦੀ ਰੇਂਜ ਦੇ ਵਿੱਚ ਆ ਰਿਹਾ ਜੀ ਮਾਰਕੀਟ ਦੇ ਵਿੱਚ। ਤੇ ਕੱਟ ਪੀਸਾਂ ਦੇ ਵਿੱਚ ਤਿੰਨ ਪੀਸ 6 ਮੀਟਰ ਕੱਪੜਾ ਲੈ ਕੇ 1 ਮੀਟਰ ਕੱਪੜਾ ਐਕਸਟਰਾ ਮਿਲੂਗਾ ਜੀ ਤੇ 900 ਰੁਪਏ ਦੇ ਵਿੱਚ ਪੈਣਾ ਜੀ। 2-2 ਮੀਟਰ ਦੇ ਸਾਰੇ ਪੀਸਾਂ ਦੀ ਕੱਟ ਰਹਿਣੀ ਹੈ। ਜੇ ਕੋਈ ਇਹ ਆਨਲਾਈਨ ਵੀ ਖਰੀਦਣਾ ਚਾਹੁੰਦਾ ਜੀ, ਅੱਜ ਇਹ ਪੀਸਾਂ ਦੀ ਆਨਲਾਈਨ ਡਿਲਿਵਰੀ ਹੈ। ਮੈਰੀਗੋਲਡ ਦੇ ਕੱਟ ਪੀਸਾਂ ਦੀ ਆਨਲਾਈਨ ਡਿਲਿਵਰੀ ਹੈ, ਕਿਉਂਕਿ ਇੱਕ ਨਾਲ ਦੀ ਕੱਟ ਹੈ ਜੀ। ਇੱਕ ਨਾਲ ਦੇ ਤਿੰਨ ਪੀਸ ਜੋ ਖਰੀਦਣਾ ਚਾਹੁੰਦਾ ਹੈ ਜੀ, ਮੈਨੂੰ ਡਿਜ਼ਾਈਨ ਸੈਂਡ ਕਰ ਦੇਣ ਜੀ ਸਕਰੀਨਸ਼ੋਟ ਲੈ ਕੇ ਜੀ, ਕਿ ਸਾਨੂੰ ਇਸ ਨਾਲ ਦੇ ਤਿੰਨ ਪੀਸ ਚਾਹੀਦਾ ਹੈ। ਇੱਕ ਪੀਸ ਦਾ ਰੇਟ ਰਹੂਗਾ 300 ਰੁਪਏ ਜੀ ਤੇ ਤਿੰਨ ਪੀਸਾਂ ਦਾ ਰੇਟ ਰਹੂਗਾ 900 ਰੁਪਏ। ਡਿਜ਼ਾਈਨ ਮੋਸਟਲੀ ਸਾਰੇ ਸੋਹਣੇ ਹੈ ਜੀ।
ਹਾਂਜੀ, ਇਹ ਤਿੰਨ ਤਰ੍ਹਾਂ ਦੇ ਸਟੱਫ ਅਸੀਂ ਕੱਲ੍ਹ ਓਪਨ ਕਰ ਰਹੇ ਹਾਂ ਜੀ। ਨੰਬਰ 1 'ਤੇ ਜੀ ਦੁਬਾਰਾ ਆਪਾਂ ਤੁਹਾਨੂੰ ਦੱਸ ਦਈਏ ਕਿ ਸ਼ਿਮਰ ਪਸ਼ਮੀਨਾ ਰਸੀਆ ਬ੍ਰਾਂਡ ਦਾ, ਜੋ ਇਸ ਦਾ ਵੱਡੇ ਪੰਨੇ ਦਾ ਰੇਟ ਰਹੂਗਾ 200 ਰੁਪਏ ਮੀਟਰ, ਛੋਟੇ ਪੰਨੇ ਦਾ ਰੇਟ ਰਹੂਗਾ 150 ਰੁਪਏ ਮੀਟਰ। ਅਤੇ 300 ਵਾਲੇ ਸੂਟ ਜੀ 5 ਮੀਟਰ ਤੋਂ ਉੱਤੇ ਹੋਣਗੇ ਸਾਰੇ। ਇਹਨਾਂ ਦਾ ਜਿਹੜੀ ਕੱਪੜੇ ਦਾ ਲੈਂਥ ਹੋਊਗੀ 5 ਮੀਟਰ ਤੋਂ ਪਲੱਸ ਹੋਊਗੀ ਅਤੇ 300 ਰੁਪਏ ਦੇ ਵਿੱਚ ਦਿੱਤਾ ਜਾਊਗਾ। ਮੈਰੀਗੋਲਡ ਨਾਂ ਦਾ ਕੱਪੜਾ ਜੀ, ਜੋ ਕੱਟ ਪੀਸਾਂ ਦੇ ਵਿੱਚ ਆਇਆ ਜੀ, 2-2 ਮੀਟਰ ਦੀ ਕੱਟ ਹੈ ਜੀ ਇਹ ਪੀਸਾਂ ਦੀ। ਇਹ ਇੱਕ ਪੀਸ ਦਿੱਤਾ ਜਾਊਗਾ 300 ਰੁਪਏ ਦੇ ਵਿੱਚ ਜੀ, 2 ਮੀਟਰ ਦਾ। ਤਿੰਨ ਪੀਸ ਲੈ ਕੇ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ 900 ਰੁਪਏ ਦੇ ਵਿੱਚ ਜੀ। ਅਤੇ ਇਹ ਵੀ ਕੱਲ੍ਹ ਓਪਨ ਕੀਤੇ ਜਾਣਗੇ। ਇਹੀ ਸਟੋਕ ਹੈ ਜੀ ਜੋ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਇੰਨਾ ਹੀ ਸਟੋਕ ਆਇਆ ਜੀ। ਇਸ ਤੋਂ ਇਲਾਵਾ ਜੀ ਆਪਣੇ ਕੋਲ ਜੀ ਸਿਲਕ ਪਸ਼ਮੀਨੇ ਦੇ ਕਲਰ ਵੀ ਆ ਚੁੱਕੇ ਹੈ। ਜੋ ਕਸਟਮਰ ਸਿਲਕ ਪਸ਼ਮੀਨਾ ਚਾਹੁੰਦਾ ਸੀ, ਡਿਮਾਂਡ ਕਰ ਰਿਹਾ ਸੀ, ਅੱਜ ਸਾਡੇ ਕੋਲ 6 ਰੰਗ ਆਏ ਜੀ ਸਿਲਕ ਪਸ਼ਮੀਨੇ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਸਿਲਕ ਪਸ਼ਮੀਨਾ, ਤੁਸੀਂ ਕੱਲ੍ਹ ਸ਼ੋਪ 'ਤੇ ਵਿਜਿਟ ਕਰਕੇ ਖਰੀਦ ਸਕਦੇ ਹੋ। 1000 ਰੁਪਏ ਦਾ ਰੇਟ ਰਹਿਣਾ ਜੀ ਸਿਲਕ ਪਸ਼ਮੀਨੇ ਦਾ। ਹਾਂਜੀ, ਅਤੇ ਇਸ ਤੋਂ ਇਲਾਵਾ ਜੀ ਆਪਣੇ ਕੋਲ ਜੀ ਰਾਮਟੈਕਸ ਦੀ ਮੈਚਿੰਗਸ ਆ ਚੁੱਕੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਕੱਲ੍ਹ ਤੁਸੀਂ ਸ਼ੋਪ 'ਤੇ ਵਿਜਿਟ ਕਰਕੇ ਸੂਟ ਪਰਚੇਜ਼ ਕਰ ਸਕਦੇ ਹੋ। ਰਾਮਟੈਕਸ ਦੀ ਮੈਚਿੰਗ ਵੀ ਆ ਚੁੱਕੀ ਹੈ ਜੀ। ਹਾਂਜੀ, ਵੀਡੀਓ ਨੂੰ ਆਪਾਂ ਜ਼ਿਆਦਾ ਲੰਮਾ ਨਹੀਂ ਕਰਦੇ ਜੀ, ਬਸ ਇੱਕ ਦੋ ਗੱਲਾਂ ਹੋਰ ਕਰਨੀ ਹੈ ਜੀ ਅਤੇ ਫਿਰ ਆਪਾਂ ਵੀਡੀਓ ਨੂੰ ਫਿਨਿਸ਼ ਕਰਦੇ ਹਾਂ ਜੀ। ਅਤੇ ਕੱਟ ਪੀਸ ਜੋ ਓਪਨ ਕੀਤੇ ਜਾਣਗੇ ਕੱਲ੍ਹ ਦਿਨ ਬੁੱਧਵਾਰ ਨੂੰ ਜੀ, 27 ਨਵੰਬਰ ਨੂੰ ਦਿਨ ਬੁੱਧਵਾਰ ਨੂੰ ਸਵੇਰੇ 10:30 ਵਜੇ ਓਪਨ ਕੀਤੇ ਜਾਣਗੇ। ਅਤੇ ਪਲੇਨ ਕੱਟ ਪੀਸ ਵੀ ਆਪਣੇ ਕੋਲ ਮਿਲ ਜਾਣਗੇ 100 ਰੁਪਏ ਮੀਟਰ ਦੇ ਵਿੱਚ, ਰਸੀਆ ਬ੍ਰੈਂਡ ਦੀ ਹੀ ਕੱਟ ਪੀਸ ਰਹਿਣਗੇ। ਹਾਂਜੀ, ਬਸ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।